ਇੰਦਰ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੂਧਲ ਤੋਂ ਜੀ।
ਕੀ ਗੱਲ ਹੋਈ ਭਾਜੀ?
ਭਾਈ, ਇਹ ਬਾਰਿਸ਼ ਆਉਣ ਕਾਰਨ ਤੇ ਮੇਰੇ ਇਸ ਤਰ੍ਹਾਂ ਨੁਕਸਾਨ ਹੋ ਗਿਆ ਜੀ, ਇਸ ਤਰ੍ਹਾਂ ਮੈਂ ਕੰਧ ਡਿੱਗ ਗਈਆਂ ਜੀ। ਅਸੀਂ ਅੱਗੇ ਵੀ ਮੈਂ ਕਿਹਾ ਜੀ ਸੈਕਟਰੀ ਨੂੰ, ਹੋਰ ਮੈਂ ਕਿਹਾ BDO ਸਾਹਿਬ ਹੋਰਾਂ ਨੂੰ ਮੈਂ ਕਿਸ ਤਰ੍ਹਾਂ ਦੱਸਿਆ ਜੀ ਕਿ ਸਾਡੀ ਮਦਦ ਕੀਤੀ ਜਾਵੇ ਜੀ ਗਰੀਬ ਪਰਿਵਾਰ ਦੀ।
ਹੁਣ ਕਿੱਥੇ ਰਹਿ ਰਹੇ ਹੋ?
ਹੁਣ ਜੀ ਇੱਥੇ ਹੀ ਮਤਲਬ ਕਿ ਜਗ੍ਹਾ ਜੀ ਇਸੇ ਤੇ ਹੀ ਰਹਿੰਦੇ ਆ ਕਿ ਮੈਂ ਕਿਹਾ ਜੇ ਇਸ ਤਰ੍ਹਾਂ ਮੈਂ ਬਹੁਤ ਮੈਂ ਕਿਹਾ ਮੁਸ਼ਕਲ ਨਾਲ ਮਤਲਬ ਕਿ ਇੱਥੇ ਰਹਿੰਦੇ ਆ ਜੀ। ਤੇ ਅਸੀਂ ਤੇ ਬਹੁਤ ਜ਼ਿਆਦਾ ਮਤਲਬ ਕਿ ਇਸ ਤਰ੍ਹਾਂ ਸਾਰਿਆਂ ਦੇ ਅੱਗੇ ਅਪੀਲ ਕੀਤੀ ਹੈ ਸੰਸਥਾ ਬਾਰੇ ਵੀ ਤੇ ਹੋਰ ਵੀ ਸਾਰਿਆਂ ਅਫਸਰਾਂ ਨੂੰ, DC ਸਾਹਿਬ ਨੂੰ, MLA ਸਾਹਿਬ ਨੂੰ ਕਿ ਮੇਰੀ ਮਦਦ ਕੀਤੀ ਜਾਵੇ ਜੀ।
ਕੀ ਕੰਮ ਕੀ ਕਰਦੇ ਹੋ?
ਮੈਂ ਜੀ ਇੱਥੇ ਮਿਹਨਤ ਮਜ਼ਦੂਰੀ ਕਰਨ ਦਿਆ ਜੀ।
ਇੰਨੀ ਅਵਸਥਾ ਨਹੀਂ ਹੈਗੀ ਵੀ ਤੁਸੀਂ ਬਣਾ ਸਕੋ?
ਸਰ, ਜੇ ਅਵਸਥਾ ਹੁੰਦੀ ਤੇ ਫਿਰ ਅਸੀਂ ਬਣਾਉਂਦੇ ਜੀ, ਨਹੀਂ ਮੈਂ ਕਿਹਾ ਹੈਗੀ ਨਹੀਂ, ਉਨੀ ਮੈਂ ਕਿਹਾ ਦਿਹਾੜੀ ਨਹੀਂ ਹੈਗੀ ਜੀ। ਉਹ ਜਾਂ ਘਰ ਦਾ ਮੈਂ ਪਰਿਵਾਰ ਦਾ ਕਰੀਏ ਕਿ ਜਾਂ ਮੈਂ ਕਿਹਾ ਇਹਦੇ ਵੱਲ ਕਰੀਏ ਜੀ।
ਕਿੰਨਾ ਕੁ ਡਰ ਦਾ ਮਾਹੌਲ ਹੈ, ਕਿਉਂਕਿ ਬਾਰਿਸ਼ਾਂ ਹੋ ਰਹੀਆਂ?
ਸਰ, ਸਾਨੂੰ ਤੇ ਮੈਂ ਕਿਹਾ 24 ਘੰਟੇ ਦਾ ਡਰ ਆ ਕਿ ਮੈਂ ਕਿਹਾ ਜਦ ਵੀ ਬਾਰਿਸ਼ ਆਵੇ ਤੇ ਮੈਂ ਕਿਹਾ ਸਾਨੂੰ ਉਸੇ ਵੇਲੇ ਮੈਂ ਕਿਹਾ ਡਰ ਖਤਰਾ, ਉਹ ਤੋਂ ਇਲਾਵਾ ਵੀ ਸਾਨੂੰ ਖਤਰਾ ਆ ਜੀ।
ਸਮਝ ਆ ਗਿਆ, ਕੋਈ ਲਾਗੇ ਹੁੰਦਾ ਤਾਂ ਉਹ ਵੀ ਇੱਕ ਖਤਰਾ।
ਉਹ ਮੈਂ ਖਤਰਾ ਜੇ ਲਾਗੇ ਕੋਈ ਹੁੰਦਾ ਜੀ ਤਾਂ ਨੁਕਸਾਨ ਹੀ ਜੀ। ਤੇ ਕਰਕੇ ਤੇ ਇਹ ਮੈਂ ਕਿਹਾ ਜਾ ਕੇ ਜੇ ਮੇਰੀ ਮਦਦ ਕੀਤੀ ਜਾਵੇ ਜੀ। ਮੈਂ ਸਰਕਾਰ ਗਾੜੀ, DC ਸਾਹਿਬ ਗਾੜੀ, MLA ਸਾਹਿਬ ਗਾੜੀ ਮੈਂ ਇਹੋ ਬੇਨਤੀ ਕਰੂੰਗਾ ਜੀ।
ਘਰ 'ਚ ਕਿੰਨੇ ਲੋਕ ਰਹਿੰਦੇ ਹੋ?
ਇੱਥੇ ਜੀ ਦੋ ਪਰਿਵਾਰ ਆ ਜੀ। ਇੰਨੀ ਕੁ ਜਗ੍ਹਾ ਜੀ, ਦੋ ਪਰਿਵਾਰ, ਇਸ ਤਰ੍ਹਾਂ ਮੈਂ ਕਿ ਅਸੀਂ ਵੰਡ ਵੰਡਾ ਕੇ ਮੈਂ ਕੀਤਾ।
ਤੇ ਬੱਚੇ ਵੀ ਨਾਲ ਹੀ ਆ?
ਹਾਂਜੀ, ਬੱਚੇ ਵੀ ਨਾਲ ਆ ਜੀ।
ਕਿੰਨੇ ਕੁ ਬਾਈ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ ਹੁੰਦੀ ਡਿੱਗਣ ਵਾਲੀ?
ਬਹੁਤ ਜ਼ਿਆਦਾ ਮੁਸ਼ਕਲ ਜੀ ਉਸ ਟਾਈਮ ਮੈਂ ਕਿਹਾ ਹੁੰਦੀ ਹੈ ਜੀ ਸਾਨੂੰ।
ਤੁਸੀਂ ਇਸ ਬਾਰੇ ਕੋਈ ਵਿਧਾਇਕ ਨੂੰ ਗੱਲਬਾਤ ਦੱਸਿਆ ਸੀ? ਸਾਰਾ ਮੌਕਾ ਕੋਈ ਵੇਖਣ ਆਇਆ?
ਸਰ, ਵਿਧਾਇਕ ਇੱਥੇ ਵੇਖ ਕੇ ਗਏ ਆ ਜੀ। ਮੈਂ ਕਿਹਾ ਵਿਧਾਇਕ ਖੁਦ ਵੇਖ ਕੇ ਗਏ ਆ ਜੀ। ਤੇ ਅਜੇ ਤੱਕ ਮੈਂ ਕਿਹਾ ਸਾਨੂੰ ਮੈਂ ਕਿਹਾ ਜਿਹੜੇ ਪੰਚਾਇਤ ਸੈਕਟਰੀ ਉਹ ਵੀ ਵੇਖ ਕੇ ਗਏ ਆ ਜੀ।
ਆਪਣੇ ਇਲਾਕੇ ਦੇ ਸਰਪੰਚ ਵਗੈਰਾ ਵੀ ਨੂੰ ਵੀ ਦੱਸਿਆ?
ਸਰ, ਮੈਂ ਸਰਪੰਚ ਨੂੰ ਦੱਸਿਆ, ਸਰਪੰਚ ਇੱਧਰ ਕੋਈ ਗੌਰ ਹੀ ਨਹੀਂ ਕਰਦਾ ਜੀ।
ਕੀ ਸਮਝਦੇ ਹੋ, ਇੱਥੇ ਕਿਉਂ ਨਹੀਂ ਗੌਰ ਕੀਤਾ ਜਾਂਦਾ?
ਸਰ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ, ਪਿੰਡ ਦੇ ਸਰਪੰਚਾਂ ਨੂੰ ਜੀ।
ਰਜਨੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੋਦਲ ਦੇ।
ਕੀ ਗੱਲ ਹੋਈ ਹੈ ਜੀ?
ਹੋਏ ਬਾਰਿਸ਼ ਕਰਕੇ ਸਾਡੇ ਕੋਠੇ ਕੰਧਾਂ ਮਤਲਬ ਡਿੱਗ ਗਏ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜੀ ਤੁਹਾਨੂੰ?
ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ। ਇਹ ਬੱਚੇ ਆ, ਪਾਣੀ ਆ ਜਾਂਦਾ, ਲੰਘਿਆ ਨਹੀਂ ਜਾਂਦਾ। ਲੰਘਣ ਦੀ ਬੜੀ ਦਿੱਕਤ ਹੁੰਦੀ ਆ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਵੀ ਕੁਛ ਹੱਲ ਕਰੋ ਸਾਡਾ ਮਤਲਬ।
ਸੋਮਨਾਥ।
ਤੇ ਕਿੰਨੇ ਚਿਰ ਤੋਂ ਇਸ ਜਗ੍ਹਾ ਤੇ ਰਹਿ ਰਹੇ ਹੋ?
ਇਹ ਪਾਕਿਸਤਾਨ ਦੇ ਵੇਲੇ ਦੀ ਹੈ।
ਅੱਛਾ ਜੀ। ਤੇ ਇਹ ਕੰਧ ਕਦੋਂ ਡਿੱਗੀ ਹੈ?
ਰਾਤੀਂ ਡਿੱਗੀ ਹੈ।
ਬਾਰਿਸ਼ ਕਰਕੇ ਡਿੱਗੀ ਹੈ?
ਹਾਂ, ਬਾਰਿਸ਼।
ਕਿੰਨੇ ਲੋਕ ਰਹਿੰਦੇ ਇੱਥੇ?
ਪਰਿਵਾਰ ਪੂਰਾ ਹੀ ਹੈ।
ਤੇ ਕਿੰਨੀ ਕੁ ਮੁਸ਼ਕਲ ਹੁੰਦੀ ਹੋਊ ਇੱਥੋਂ
ਬੜੀ ਮੁਸ਼ਕਲ ਯਾਰ, ਇਹਦੇ ਲੰਘਿਆ ਨਹੀਂ ਜਾਂਦਾ, ਲੰਘਣ ਹੁਣ ਨਿਆਣੇ ਡਰਦੇ ਆ।
ਹੂੰ। ਹੈਗਾ ਸੀ ਕੋਈ?
ਨਹੀਂ, ਰਾਤ ਡਿੱਗੀ ਹੈ। ਇਹ ਵੀ ਸ਼ੁਕਰ ਕਰ ਰਾਤ ਡਿੱਗੀ ਹੈ।
ਤੇ ਸੁੱਤੇ ਹੋਏ, ਸਾਰਾ ਪਰਿਵਾਰ ਸੁੱਤਾ ਹੋਇਆ ਸੀ?
ਹਾਂ।
ਤੁਹਾਨੂੰ ਕਦੋਂ ਪਤਾ ਲੱਗਾ?
ਦਿਨੇ ਚੜ੍ਹੇ ਜਦੋਂ ਖੜਾਕ ਆਇਆ।
ਸਮਝ ਆ ਗਏ, ਕੋਈ ਇੱਥੇ ਬੰਦਾ ਹੁੰਦਾ ਜੀ, ਉਹਦੇ ਤੇ ਵੀ ਨੁਕਸਾਨ ਹੋ ਸਕਦਾ ਸੀ।
ਹਾਂ।
ਹੁਣ ਕੀ ਮੰਗ ਕਰਦੇ ਸਰਕਾਰ ਨੂੰ?
ਇਹ ਮਦਦ ਕਰਨ ਗਰੀਬਾਂ ਦੀ, ਹੋਰ ਕੀ ਹੈ।